ਖਾਲਸਾ ਜੀ, ਇੱਕ ਵਾਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ ਦਿੱਲੀ ਦੀ ਸਰਜ਼ਮੀਨ ਦੇ ਉੱਤੇ ਗਏ। ਇੱਕ ਘਰ ਦੇ ਵਿੱਚ ਮਹਾਂਪੁਰਸ਼ ਗਏ ਤੇ ਖਾਲਸਾ ਜੀ, ਉਹਨਾਂ ਨੇ ਬੜਾ ਆਦਰ ਮਾਣ ਸਤਿਕਾਰ ਕੀਤਾ। ਮਹਾਂਪੁਰਸ਼ਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੇ, "ਮਹਾਂਪੁਰਸ਼ੋ, ਤੁਹਾਡੇ ਵਾਸਤੇ ਜਲ ਪਾਣੀ ਤਿਆਰ ਕਰਦੇ ਆਂ, ਛਕੋ।" ਪਰ ਖਾਲਸਾ ਜੀ, ਮਹਾਂਪੁਰਸ਼ਾਂ ਨੇ ਛਕਿਆ ਨਾ ਤੇ ਆਉਂਦੇ ਆਉਂਦੇ ਆਖ ਆਏ ਭਈ ਤੁਹਾਡੇ ਤੇ ਬੜੀ ਬਿਪਤਾ ਆਉਣ ਵਾਲੀ ਹੈ। ਪਰ ਉਹਨਾਂ ਨੇ ਮੁਸਕਰਾ ਕੇ ਆਖਿਆ, ਕਹਿੰਦੇ, "ਨਹੀਂ ਮਹਾਂਪੁਰਸ਼ੋ, ਬਿਪਤਾ ਕਿਸ ਗੱਲ ਦੀ ਆਉਣੀ ਹੈ?" ਮਹਾਂਪੁਰਸ਼ ਕਹਿੰਦੇ, "ਘਰ ਵਿੱਚ ਸ਼ਸਤਰ ਆਦਿਕ ਰੱਖਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪੈਣ ਦੇ ਉੱਤੇ ਤੁਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰ ਸਕੋ। ਤੇ ਅਸੀਂ ਪ੍ਰਸ਼ਾਦਾ ਵੀ ਤਾਂ ਹੀ ਨਹੀਂ ਛਕਿਆ ਕਿਉਂਕਿ ਤੁਹਾਡੇ ਘਰ ਵਿੱਚ ਕੋਈ ਸ਼ਸਤਰ ਨਹੀਂ ਨਜ਼ਰ ਆਉਂਦਾ।" ਫਿਰ ਖਾਲਸਾ ਜੀ, ਇੱਕ ਪਰਿਵਾਰ ਦੇ ਵਿੱਚ ਮਹਾਂਪੁਰਸ਼ ਫੇਰ ਗਏ ਤੇ ਉਹਨਾਂ ਦੇ ਘਰ ਦੇ ਵਿੱਚ ਬੜੇ ਸ਼ਸਤਰ ਜਿਹੜੇ ਸਨ ਉਹ ਪਏ ਹੋਏ ਵੇਖੇ। ਉਹਨਾਂ ਦੇ ਘਰ ਵਿੱਚ ਸ਼ਸਤਰਾਂ ਦਾ ਸਤਿਕਾਰ ਵੇਖਿਆ, ਗੰਨਾਂ ਆਦਿਕ ਤੇ ਖਾਲਸਾ ਜੀ ਹੋਰ ਆਧੁਨਿਕ ਹਥਿਆਰ ਤੇ ਆਧੁਨਿਕ ਹਥਿਆਰਾਂ ਦੇ ਨਾਲ ਨਾਲ ਪੁਰਾਤਨ ਸ਼ਸਤਰ ਵੀ ਉਹਨਾਂ ਦੇ ਘਰ ਵਿੱਚ ਪਏ ਸਨ। ਤਾਂ ਮਹਾਂਪੁਰਸ਼ਾਂ ਨੇ ਬੜਾ ਪ੍ਰਸੰਨ ਹੋ ਕੇ ਉਸ ਘਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਛਕਿਆ ਤੇ ਉਹਨਾਂ ਨੂੰ ਅਸੀਸਾਂ ਦਿੰਦਿਆਂ ਆਖਿਆ ਭਈ ਤੁਹਾਡੀ ਸਦਾ ਚੜ੍ਹਦੀ ਕਲਾ ਹੈ। ਕਿਉਂਕਿ ਖਾਲਸਾ ਜੀ, ਉਹ ਜਿਹੜੇ ਘਰ ਦੇ ਵਿੱਚ ਸ਼ਸਤਰ ਹੁੰਦੇ ਆ, ਉੱਥੇ ਸਦਾ ਚੜ੍ਹਦੀ ਕਲਾ ਹੁੰਦੀ, ਕਿਉਂਕਿ ਗੁਰਬਾਣੀ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਲਿਖਿਆ ਹੈ, "ਸੈਫ ਸਰੋਹੀ ਸਹਿਥੀ ਜਹ ਹਮਾਰੇ ਪੀਰ।" ਸ਼ਸਤਰ ਸਾਡੇ ਪੀਰ ਹਨ ਤੇ ਜਿਹੜੇ ਘਰ ਵਿੱਚ ਸ਼ਸਤਰ ਨਾ ਹੋਣ, ਮਹਾਂਪੁਰਸ਼ ਉਸ ਘਰੋਂ ਚੰਗੀ ਤਰ੍ਹਾਂ ਕਦੀ ਪ੍ਰਸ਼ਾਦਾ ਵੀ ਨਹੀਂ ਛਕਦੇ, ਕਿਉਂਕਿ ਮਹਾਂਪੁਰਸ਼ਾਂ ਨੂੰ ਪਤਾ ਹੁੰਦਾ ਕਿ ਸ਼ਸਤਰਾਂ ਦੀ ਅਹਿਮੀਅਤ ਕੀ ਹੈ, ਇਹਨਾਂ ਦਾ ਸਤਿਕਾਰ ਕੀ ਹੈ। ਸੋ ਖਾਲਸਾ ਜੀ, ਉਹ ਜਿਹੜੇ ਘਰ ਵਿੱਚ ਸ਼ਸਤਰ ਨਹੀਂ ਸਨ, 84 ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਖਾਲਸਾ ਜੀ ਉਹ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਤੇ ਜਿਹੜੇ ਘਰ ਵਿੱਚ ਸ਼ਸਤਰ ਸਨ, ਉਹਨਾਂ ਨੇ ਇਹੋ ਜਿਹਾ ਆਉਣ ਵਾਲੀ ਭੀੜ ਦਾ ਮੂੰਹ ਮੋੜਿਆ ਭਈ ਦੁਬਾਰਾ ਉਸ ਘਰ ਵੱਲੇ ਉਹਨਾਂ ਮੂੰਹ ਨਹੀਂ ਕੀਤਾ। ਇਸ ਵਾਸਤੇ ਹੁਣ ਵੀ ਸਾਨੂੰ ਲੋੜ ਹੈ ਕਿ ਕਲਗੀਧਰ ਦੇ ਪੁੱਤਰੋ ਧੀਓ, ਐਸ ਵਕਤ ਅੰਮ੍ਰਿਤਧਾਰੀ ਹੋ ਕੇ ਜੀਓ ਤੇ ਸ਼ਸਤਰਾਂ ਦੇ ਧਾਰਨੀ ਹੋ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।